ਇਸ ਜੱਗ ਨਾਲ ਕਰਕੇ ਪਿਆਰ ਭੋਲਿਆ ਕੀ ਲੈਣਾ? ਇਸ ਜੱਗ ਨਾਲ ਕਰਕੇ ਪਿਆਰ ਭੋਲਿਆ ਕੀ ਲੈਣਾ? ਇਸ ਜੱਗ ਨਾਲ ਕਰਕੇ ਪਿਆਰ ਭੋਲਿਆ ਕੀ ਲੈਣਾ? ਜਿਵੇਂ ਨਾਗਾਂ ਦੀ ਪਟਾਰੀ, ਜ਼ਹਿਰ ਗੰਦਲਾਂ ਦੀ ਕਿਆਰੀ, ਤੈਨੂੰ ਲੱਗਦੀ ਪਿਆਰੀ ਕਿਸੇ ਕੰਮ ਦੀ ਨਹੀਂ। ਜਿਵੇਂ ਨਾਗਾਂ ਦੀ ਪਟਾਰੀ, ਜ਼ਹਿਰ ਗੰਦਲਾਂ ਦੀ ਕਿਆਰੀ, ਤੈਨੂੰ ਲੱਗਦੀ ਪਿਆਰੀ ਕਿਸੇ ਕੰਮ ਦੀ ਨਹੀਂ। ਕਰਕੇ ਦੇਖ ਵਿਚਾਰ ਭੋਲਿਆ ਕੀ ਲੈਣਾ? ਇਸ ਜੱਗ ਨਾਲ ਕਰਕੇ ਪਿਆਰ ਭੋਲਿਆ ਕੀ ਲੈਣਾ? ਇਸ ਜੱਗ ਨਾਲ ਕਰਕੇ ਪਿਆਰ ਭੋਲਿਆ ਕੀ ਲੈਣਾ? ਜਿਹੜੇ ਬਾਦਸ਼ਾਹ ਸੀ ਕੱਲ੍ਹ, ਬੈਠੇ ਕਬਰਾਂ ਨੂੰ ਮੱਲ, ਸੁੰਨੇ ਪਏ ਨੇ ਮਹੱਲ, ਕੋਈ ਦਿਸਦਾ ਨਹੀਂ। ਜਿਹੜੇ ਬਾਦਸ਼ਾਹ ਸੀ ਕੱਲ੍ਹ, ਬੈਠੇ ਕਬਰਾਂ ਨੂੰ ਮੱਲ, ਸੁੰਨੇ ਪਏ ਨੇ ਮਹੱਲ, ਕੋਈ ਦਿਸਦਾ ਨਹੀਂ। ਕੂੜਾ ਏ ਸੰਸਾਰ ਭੋਲਿਆ ਕੀ ਲੈਣਾ? ਇਸ ਜੱਗ ਨਾਲ ਕਰਕੇ ਪਿਆਰ ਭੋਲਿਆ ਕੀ ਲੈਣਾ? ਇਸ ਜੱਗ ਨਾਲ ਕਰਕੇ ਪਿਆਰ ਭੋਲਿਆ ਕੀ ਲੈਣਾ? ਚੇਤਨਾ ਹੈ ਤੋ ਚੇਤ ਲੈ, ਨਿਸ ਦਿਨ ਮੈਂ ਪਰਾਨੀ, ਛਿਨ ਛਿਨ ਓਤ ਬਿਹਾਤ ਹੈ, ਫੂਟੇ ਘਟ ਜਿਉ ਪਾਣੀ। ਲੱਖ ਪੁੱਤਰ ਤੇ ਨਾਤੀ ਰੋਟੀ ਸੂਰਜ ਦੀ ਖਾਧੀ, ਲੰਕਾ ਸੋਨੇ ਦੀ ਗਵਾਤੀ, ਕੁਝ ਬਚਿਆ ਨਹੀਂ। ਲੱਖ ਪੁੱਤਰ ਤੇ ਨਾਤੀ, ਰੋਟੀ ਸੂਰਜ ਦੀ ਖਾਧੀ, ਲੰਕਾ ਸੋਨੇ ਦੀ ਗਵਾਤੀ, ਕੁਝ ਬਚਿਆ ਨਹੀਂ। ਤੁਰਿਆ ਪੱਲੇ ਝਾੜ ਭੋਲਿਆ ਕੀ ਲੈਣਾ, ਇਸ ਜੱਗ ਨਾਲ ਕਰਕੇ ਪਿਆਰ ਭੋਲਿਆ ਕੀ ਲੈਣਾ, ਇਸ ਜੱਗ ਨਾਲ ਕਰਕੇ
ਪਿਆਰ ਭੋਲਿਆ ਕੀ ਲੈਣਾ।
ਪਹਿਲਾਂ ਹੱਸ ਪ੍ਰੇਮ ਪਾਉਂਦੇ, ਕੋਈ ਵਿਰਲੇ ਨਿਭਾਉਂਦੇ, ਛੱਡ ਜਾਣ ਪਿੱਛੋਂ ਰੋਂਦੇ ਫੇਰ ਪੁੱਛਦੇ ਨਹੀਂ। ਪਹਿਲਾਂ ਹੱਸ ਪ੍ਰੇਮ ਪਾਉਂਦੇ, ਕੋਈ ਵਿਰਲੇ ਨਿਭਾਉਂਦੇ, ਛੱਡ ਜਾਣ ਪਿੱਛੋਂ ਰੋਂਦੇ ਫੇਰ ਪੁੱਛਦੇ ਨਹੀਂ। ਮਤਲਬ ਦਾ ਸੰਸਾਰ ਭੋਲਿਆ ਕੀ ਲੈਣਾ, ਇਸ ਜੱਗ ਨਾਲ ਕਰਕੇ ਪਿਆਰ ਭੋਲਿਆ ਕੀ ਲੈਣਾ, ਇਸ ਜੱਗ ਨਾਲ ਕਰਕੇ ਪਿਆਰ ਭੋਲਿਆ ਕੀ ਲੈਣਾ। ਜਾਣੇ ਪ੍ਰੇਮ ਕੋਈ ਸੱਚਾ, ਕੀ ਨਿਭਾਵੇ ਇਹਨੂੰ ਕੱਚਾ, ਜਿਹਦੇ ਮਨ ਵਿੱਚ ਰਚਾ ਪਾਸਾ ਵੱਟਦਾ ਨਹੀਂ। ਜਾਣੇ ਪ੍ਰੇਮ ਕੋਈ ਸੱਚਾ, ਕੀ ਨਿਭਾਵੇ ਇਹਨੂੰ ਕੱਚਾ, ਜਿਹਦੇ ਮਨ ਵਿੱਚ ਰਚਾ ਪਾਸਾ ਵੱਟਦਾ ਨਹੀਂ। ਐਸਾ ਪ੍ਰੇਮ ਵਪਾਰ ਭੋਲਿਆ ਕੀ ਲੈਣਾ, ਇਸ ਜੱਗ ਨਾਲ ਕਰਕੇ ਪਿਆਰ ਭੋਲਿਆ ਕੀ ਲੈਣਾ, ਇਸ ਜੱਗ ਨਾਲ ਕਰਕੇ ਪਿਆਰ ਭੋਲਿਆ ਕੀ ਲੈਣਾ।
ਬਿਨ ਸਤਿਗੁਰ ਪਿਆਰੇ ਸਾਕ ਮਤਲਬੀ ਸਾਰੇ। ਬਿਨ ਸਤਿਗੁਰ ਪਿਆਰੇ ਸਾਕ ਮਤਲਬੀ ਸਾਰੇ। ਸ਼ਾਹ ਸਤਨਾਮ ਜੀ ਪੁਕਾਰੇ ਕੋਈ ਆਪਣਾ ਨਹੀਂ। ਬਿਨ ਸਤਿਗੁਰ ਪਿਆਰੇ ਸਾਕ ਮਤਲਬੀ ਸਾਰੇ। ਸ਼ਾਹ ਸਤਨਾਮ ਜੀ ਪੁਕਾਰੇ ਕੋਈ ਆਪਣਾ ਨਹੀਂ। ਅੰਤ ਲੈਣੀ ਨਾ ਕਿਸੇ ਨੇ ਸਾਰ ਭੋਲਿਆ ਕੀ ਲੈਣਾ। ਇਸ ਜੱਗ ਨਾਲ ਕਰਕੇ ਪਿਆਰ ਭੋਲਿਆ ਕੀ ਲੈਣਾ। ਇਸ ਜੱਗ ਨਾਲ ਕਰਕੇ ਪਿਆਰ ਭੋਲਿਆ ਕੀ ਲੈਣਾ। ਇਸ ਜੱਗ ਨਾਲ ਕਰਕੇ ਪਿਆਰ ਭੋਲਿਆ ਕੀ ਲੈਣਾ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ।
ਬੜਾ ਦੁੱਖ ਹੁੰਦਾ ਹੈਗਾ ਕਿਉਂਕਿ ਉਮਰ ਦੇ ਮੁਤਾਬਕ ਹੀ ਹਰ ਇੱਕ ਨੇ ਜਾਣਾ ਹੁੰਦਾ ਹੈਗਾ ਤੇ ਉਮਰ ਦੇ ਮੁਤਾਬਕ ਹੀ ਗੱਲ ਚੰਗੀ ਲੱਗਦੀ ਆ। ਅਗਰ ਬੱਲ ਤੋਂ ਵੀ ਚੂਨਾ ਤੋੜ ਲਈਏ ਤਾਂ ਉਹ ਵੀ ਆਪਾਂ ਦੇਖਦੇ ਆ ਵੀ ਉਹ ਵੀ ਰੋਂਦੀ ਆ। ਜੇ ਕੱਚਾ ਚੂਨਾ ਟੁੱਟ ਜਾਏਗਾ, ਬੱਲ ਵੀ ਰੋਂਦੀ ਆ। ਤਾਂ ਇਸ ਭੈਣ ਦੀ ਉਮਰ ਸੀ ਜਿਹੜੀ ਬੜੀ ਛੋਟੀ ਹੋਣ ਦੇ ਕਾਰਨ ਹਰ ਇੱਕ ਵੀਰ, ਹਰ ਇੱਕ ਰਿਸ਼ਤੇਦਾਰ, ਭੈਣ ਭਾਈ ਨੂੰ ਬਹੁਤ ਜ਼ਿਆਦਾ ਦੁੱਖ ਹੋਇਆ। ਪਰ ਉਸ ਦਾ ਭਾਣਾ ਮੰਨ ਕੇ ਅਖੀਰ ਨੂੰ ਆਪਾਂ ਨੂੰ ਮਨ ਸਮਝਾਉਣਾ ਪੈਂਦਾ ਵੀ ਜਿੰਨੀ ਸਵਾਸਾਂ ਰੂਪੀ ਪੂੰਜੀ ਮਿਲੀ, ਕਿਉਂਕਿ ਉਮਰ ਚਾਹੇ ਗਿਣਤੀ 'ਚ ਛੋਟੀ ਹੈ ਚਾਹੇ ਵੱਡੀ ਆ, ਪਰ ਜੋ ਕੁਦਰਤ ਦਾ ਨਿਯਮ ਆ ਉਹਦਾ ਇੱਕੋ ਹੀ ਆ ਵੀ ਸਾਡੀ ਆਤਮਾ ਨੂੰ ਗਿਣ ਕੇ ਸਵਾਸ ਦਿੱਤੇ ਜਾਂਦੇ ਆ। ਉਹ ਜਦੋਂ ਗਿਣਤੀ ਪੂਰੀ ਹੋ ਜਾਂਦੀ ਆ, ਬਹਾਨਾ ਕੋਈ ਵੀ ਬਣੇ, ਜਿਵੇਂ ਭੈਣ ਜੀ ਨੂੰ ਅਟੈਕ ਦਾ ਬਹਾਨਾ ਬਣਿਆ, ਬਹਾਨਾ ਕੋਈ ਵੀ ਬਣੇ ਤਾਂ ਉਹ ਆਤਮਾ ਇਸ ਸਰੀਰ ਨੂੰ ਛੱਡ ਕੇ ਚਲੀ ਜਾਂਦੀ ਹੈ। ਕਿਉਂਕਿ ਸਾਡਾ ਸਰੀਰ ਦੇ ਨਾਲ ਮੋਹ ਹੁੰਦਾ, ਇਸ ਕਰਕੇ ਸਾਨੂੰ ਬੜਾ ਦੁੱਖ ਹੁੰਦਾ ਗਾ। ਕੁਦਰਤ ਨੇ ਜੋ ਨਿਯਮ ਬਣਾਏ ਆ ਉਹ ਅਟਲ ਨੇ, ਉਹਨੂੰ ਮੰਨਣਾ ਪੈਣਾ, ਉਹਨੂੰ ਸਾਨੂੰ ਸਮਝਣਾ ਪੈਣਾ, ਉਹਦੇ ਭਾਣੇ ਦੇ ਵਿੱਚ ਰਹਿਣਾ ਪੈਣਾ। ਉਸ ਦੇ ਅੱਗੇ ਆਪਾਂ ਆਮ ਸਾਰੇ ਕਹਿੰਦੇ ਆ ਵੀ ਉਸ ਦੇ ਅੱਗੇ ਕੋਈ ਕਿਸੇ ਦਾ ਜ਼ੋਰ ਨਹੀਂ, ਚੱਲਦਾ ਵੀ ਨਹੀਂ ਗਾ। ਸੋ ਇਸ ਭੈਣ ਨੇ ਜਿੰਨੀ ਉਮਰ ਮਿਲੀ ਤਾਂ ਉਹਦੇ ਵਿੱਚ ਡੇਰਾ ਸੱਚਾ ਸੌਦਾ ਦੇ ਨਾਲ ਇਹ ਪਰਿਵਾਰ ਜੁੜਿਆ।
ਨਾਮਦਾਨ ਲਿਆ, ਭਜਨ ਬੰਦਗੀ ਜਿੰਨੀ ਹੁੰਦੀ ਘਰ ਬੈਠੇ, ਸੇਵਾ ਦੇ ਵਿੱਚ ਜਿੰਨੀ ਹੁੰਦੀ ਸੇਵਾ ਕੀਤੀ, ਤੇ ਆਪਣਾ ਜਿੰਨੀ ਵੀ ਉਮਰ ਮਿਲੀ, ਜਿੰਨੇ ਸਵਾਸ ਮਿਲੇ, ਉਹ ਬੰਦਗੀ ਦੇ ਲੇਖੇ ਲਾਏ। ਕਿਉਂਕਿ ਡੇਰਾ ਸੱਚਾ ਸੌਦਾ ਇੱਕ ਸਰਬ ਧਰਮ ਸੰਗਮ ਆ, ਜਿਸ ਦੇ ਨਾਲ ਜੁੜ ਕੇ ਇਨਸਾਨ ਨੂੰ ਮਨੁੱਖਾ ਜਨਮ ਦੀ ਸੋਝੀ ਆ ਜਾਂਦੀ ਹੈ। ਮਨੁੱਖਾ ਜਨਮ ਕਿਉਂ ਮਿਲਿਆ, ਕਿਸ ਕੰਮ ਦੇ ਲਈ ਮਿਲਿਆ, ਕੀ ਕੰਮ ਸਾਨੂੰ ਕਰਨਾ ਚਾਹੀਦਾ ਗਾ। ਤਾਂ ਨਹੀਂ ਆਪਾਂ ਆਮ ਵੇਖਦੇ ਆ, ਅਸੀਂ ਦੁਨੀਆਦਾਰੀ ਦੇ ਵਿੱਚ ਰਹਿੰਦੇ ਆ, ਆਮ ਅਸੀਂ ਵੇਖਦੇ ਆ, ਹਜੇ ਸਾਨੂੰ ਇਹ ਸਮਝ ਨਹੀਂ ਆਈ ਵੀ ਪਰਮਾਤਮਾ ਇੱਕ ਆ ਜਾਂ ਪੰਜ ਚਾਰ ਨੇ, ਕਿਉਂਕਿ ਨਹੀਂ ਅਸੀਂ ਇਹ ਧਰਮਾਂ ਪਿੱਛੇ ਲੜਨੋਂ ਹਟ ਜਾਈਏ। ਰਾਮ ਵਾਲਾ ਅੱਲਾ ਨਹੀਂ ਕਹਿੰਦਾ, ਅੱਲਾ ਵਾਲਾ ਰਾਮ ਕਹਿਣ ਤੋਂ ਸੰਗਦਾ। ਉਹਨੂੰ ਲੱਗਦਾ ਵੀ ਇਹ ਤਾਂ ਅੱਲਾ ਤਾਂ ਮੁਸਲਮਾਨਾਂ ਦਾ, ਮੁਸਲਮਾਨ ਵੀਰਾਂ ਨੂੰ ਲੱਗਦਾ ਵੀ ਰਾਮ ਹਿੰਦੂਆਂ ਦਾ, ਵਾਹਿਗੁਰੂ ਸਿੱਖਾਂ ਦਾ ਗਾ। ਪਰ ਸਾਡੇ ਗੁਰੂ ਸਾਹਿਬਾਨਾਂ ਨੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਪਵਿੱਤਰ ਬਾਣੀ ਦੇ ਵਿੱਚ ਵੀ ਇਹ ਸਾਨੂੰ ਸਮਝਾਇਆ ਸ਼ਲੋਕ ਨੇ ਵੀ ਉਹ ਪਰਮਾਤਮਾ ਇੱਕ ਆ, ਉਹਨੂੰ ਅੱਲਾ ਕਹਿ ਲਓ, ਗੌਡ ਕਹਿ ਲਓ, ਵਾਹਿਗੁਰੂ ਕਹਿ ਲਓ, ਰੱਬ ਕਹਿ ਲਓ, ਪਰਮਾਤਮਾ ਕਹਿ ਲਓ, ਜੋ ਮਰਜ਼ੀ ਕਹਿ ਲਓ, ਪਰ ਉਹ ਇੱਕ ਹੈਗਾ।